ਨੰਬਰ 1, ਜੇਕਰ ਤੁਹਾਡੇ ਲੀਵਰ ਦੇ ਵਿੱਚ ਇਨਫੈਕਸ਼ਨ ਹੈ ਤਾਂ ਤੁਹਾਨੂੰ ਨਾਰੀਅਲ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਨੰਬਰ 2, ਤਰਬੂਜ ਖਾਣ ਦੇ ਨਾਲ ਦਿਮਾਗ ਸ਼ਾਂਤ ਰਹਿੰਦਾ ਹੈ ਅਤੇ ਗੁੱਸਾ ਘੱਟ ਆਉਂਦਾ ਹੈ। ਨੰਬਰ 3, ਖਾਣਾ ਖਾਣ ਤੋਂ ਪਹਿਲਾਂ ਇੱਕ ਹਰੀ ਇਲਾਇਚੀ ਨੂੰ ਚਬਾ ਲਓ, ਇਸ ਦੇ ਨਾਲ ਖਾਣਾ ਜਲਦੀ ਹਾਜ਼ਮ ਹੋ ਜਾਂਦਾ ਹੈ। ਨੰਬਰ 4, ਸੌਂਫ ਖਾਣ ਦੇ ਨਾਲ ਪਾਚਨ ਕਿਰਿਆ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਹੁੰਦਾ ਹੈ ਅਤੇ ਐਸੀਡਿਟੀ ਦੀ ਸਮੱਸਿਆ ਖਤਮ ਹੁੰਦੀ ਹੈ। ਨੰਬਰ 5, BP ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਸਵੇਰੇ ਖਾਲੀ ਪੇਟ ਲਸਣ ਨੂੰ ਖਾਓ। ਇਸ ਦੇ ਨਾਲ ਖੂਨ ਪਤਲਾ ਰਹਿੰਦਾ ਹੈ ਅਤੇ ਉਹ ਤੁਹਾਡੀਆਂ ਨਲੀਆਂ ਵਿੱਚੋਂ ਵੀ ਸਹੀ ਚੱਲਦਾ ਰਹਿੰਦਾ ਹੈ। ਨੰਬਰ 6, ਤਰਾਂ ਦਾ ਸੇਵਨ ਪਾਣੀ ਦੀ ਕਮੀ ਅਤੇ ਕਬਜ਼ ਨੂੰ ਦੂਰ ਕਰਦਾ ਹੈ ਅਤੇ ਖੂਨ ਨੂੰ ਵੀ ਸਾਫ਼ ਕਰਦਾ ਹੈ। ਨੰਬਰ 7, ਮੂਲੀ ਦੇ ਪੱਤੇ ਲੀਵਰ ਦੀਆਂ ਬਿਮਾਰੀਆਂ ਦੇ ਲਈ ਵਰਦਾਨ ਹੁੰਦੇ ਨੇ। ਮੂਲੀ ਦੇ ਪੱਤੇ ਖਾਣ ਦੇ ਨਾਲ ਲੀਵਰ ਦੇ ਨਾਲ ਜਿਹੜੇ ਸੰਬੰਧਿਤ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਸਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ 8, ਜੇਕਰ ਤੁਹਾਡੇ ਢਿੱਡ ਦੇ ਵਿੱਚ ਕੀੜੇ ਨੇ ਤਾਂ ਪੇਠੇ ਨੂੰ ਖਾਓ। ਇਸ ਦੇ ਨਾਲ ਤੁਹਾਡੇ ਢਿੱਡ ਦੇ ਕੀੜੇ ਖਤਮ ਹੋਣਗੇ ਅਤੇ ਤੁਹਾਨੂੰ ਭੁੱਖ ਵੀ ਜ਼ਿਆਦਾ ਲੱਗੇਗੀ। ਨੰਬਰ 9, ਗਰਮੀਆਂ ਦੇ ਵਿੱਚ ਇੱਕ ਮੌਸਮ ਦੇ ਵਿੱਚ ਖੀਰਾ ਖਾਣ ਦੇ ਨਾਲ ਸਰੀਰ ਹਾਈਡਰੇਟ ਰਹਿੰਦਾ ਹੈ। ਨੰਬਰ 10, ਨਿੰਬੂ ਪਾਣੀ ਪੀਣ ਦੇ ਨਾਲ ਸਰੀਰ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ 11, ਦਹੀਂ ਖਾਣ ਦੇ ਨਾਲ ਪੇਟ ਅਤੇ ਅੰਤੜੀਆਂ ਦੀ ਜਿਹੜੀ ਗਰਮੀ ਹੈ ਉਹ ਦੂਰ ਹੁੰਦੀ ਹੈ। ਨੰਬਰ 12, ਰੋਜ਼ਾਨਾ ਕੋਸਾ ਦੁੱਧ ਪੀਣ ਦੇ ਨਾਲ ਚਿਹਰੇ ਦੇ ਉੱਪਰ ਨਿਖਾਰ ਆਉਂਦਾ ਹੈ। ਨੰਬਰ 13, ਅੰਬ ਖਾਣ ਦੇ ਨਾਲ ਡਿਪਰੈਸ਼ਨ ਦਾ ਖਤਰਾ ਘਟਦਾ ਹੈ। ਨੰਬਰ 14, ਕਿਸ਼ਮਿਸ਼ ਖਾਣ ਦੇ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ 15, ਐਲੋਵੀਰਾ ਨੂੰ ਦੰਦਾਂ ਦੇ ਉੱਪਰ ਲਗਾਉਣ ਦੇ ਨਾਲ ਦੰਦਾਂ ਦਾ ਦਰਦ ਦੂਰ ਹੁੰਦਾ ਹੈ। ਨੰਬਰ 16, ਦਹੀਂ ਦੇ ਨਾਲ ਭੁੱਲ ਕੇ ਵੀ ਕਦੇ ਵੀ ਮਾਸ ਨਹੀਂ ਖਾਣਾ ਚਾਹੀਦਾ। ਨੰਬਰ 17, ਤੁਲਸੀ ਦੇ ਰਸ ਨੂੰ ਹੱਥਾਂ ਅਤੇ ਪੈਰਾਂ ਦੇ ਉੱਪਰ ਲਗਾਉਣ ਦੇ ਨਾਲ ਮੱਛਰ ਨਹੀਂ ਕੱਟਦੇ। ਨੰਬਰ 18, ਹਰ ਰੋਜ਼ ਦਿਨ ਦੇ ਵਿੱਚ ਇੱਕ ਇਲਾਇਚੀ ਜ਼ਰੂਰ ਖਾਓ। ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ 19, ਅਨਾਰ ਦੇ ਛਿਲਕਿਆਂ ਦਾ ਇੱਕ ਛੋਟਾ ਜਿਹਾ ਟੁਕੜਾ ਤੁਸੀਂ ਜੇਕਰ ਚੱਬਦੇ ਹੋ ਤਾਂ ਤੁਹਾਨੂੰ ਖੰਘ ਆਉਣੀ ਬੰਦ ਹੋ ਜਾਵੇਗੀ। ਨੰਬਰ 20, ਪਪੀਤਾ ਖਾਣ ਦੇ ਨਾਲ ਸਰੀਰ ਦੇ ਅੰਦਰ ਜਿਹੜੀ ਸਾਰੀ ਗੰਦਗੀ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ। ਨੰਬਰ 21, ਘਰ ਦੇ ਕੋਨਿਆਂ ਦੇ ਵਿੱਚ ਤੇਜ਼ ਪੱਤਾ ਰੱਖਣ ਦੇ ਨਾਲ ਕੀੜੇ ਮਕੌੜੇ ਨਹੀਂ ਆਉਂਦੇ। ਨੰਬਰ 22, ਲਗਾਤਾਰ ਮੈਗੀ ਖਾਣ ਦੇ ਨਾਲ ਰਹਿਣ ਦੇ ਨਾਲ ਸਾਡੇ ਦੰਦ ਕਮਜ਼ੋਰ ਹੋ ਜਾਂਦੇ ਨੇ। ਨੰਬਰ 23, ਮਿਰਚ ਦੇ ਅਚਾਰ ਦੇ ਵਿੱਚ ਥੋੜ੍ਹਾ ਜਿਹਾ ਹਿੰਗ ਪਾਉਣ ਦੇ ਨਾਲ ਅਚਾਰ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਨੰਬਰ 24, ਪੁਦੀਨੇ ਦੇ ਪਾਣੀ ਪੀਣ ਦੇ ਨਾਲ ਸਾਹ ਫੁੱਲਣ ਦੀ ਜਿਹੜੀ ਬਿਮਾਰੀ ਹੁੰਦੀ ਹੈ, ਉਹ ਹੌਲੀ ਹੌਲੀ ਠੀਕ ਹੋਣ ਲੱਗ ਜਾਂਦੀ ਹੈ। ਨੰਬਰ 25, ਹਰ ਰੋਜ਼ ਖਾਣਾ ਖਾਣ ਤੋਂ ਬਾਅਦ ਇੱਕ ਕੇਲਾ ਜ਼ਰੂਰ ਖਾਓ। ਇਸ ਦੇ ਨਾਲ ਜਿਹੜਾ ਤੁਹਾਡਾ ਸਰੀਰ ਦਾ ਪਤਲਾਪਣ ਹੈ, ਉਹ ਹੌਲੀ ਹੌਲੀ ਚਲਾ ਜਾਵੇਗਾ। ਨੰਬਰ 26, ਸੇਬ ਦਾ ਜੂਸ ਸਾਡੇ ਲੀਵਰ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 27, ਗੁੜ ਖਾਣ ਦੇ ਨਾਲ ਭੁੱਖ ਖੁੱਲ੍ਹ ਕੇ ਲੱਗਦੀ ਹੈ ਅਤੇ ਸਾਡੀ ਪਾਚਨ ਸ਼ਕਤੀ ਵੀ ਮਜ਼ਬੂਤ ਹੁੰਦੀ ਹੈ। ਨੰਬਰ 28, ਹਰ ਰੋਜ਼ ਪੁੰਗਰੀ ਹੋਈ ਮੂੰਗੀ ਦੀ ਦਾਲ ਖਾਣ ਦੇ ਨਾਲ ਸਾਡਾ ਸਰੀਰ ਬਹੁਤ ਜ਼ਿਆਦਾ ਜਾਂ ਕਹੀਏ ਲੋਹੇ ਵਰਗਾ ਮਜ਼ਬੂਤ ਹੋ ਜਾਂਦਾ ਹੈ। ਨੰਬਰ 29, ਹਰਹਰ ਦੀ ਦਾਲ ਡਾਇਬਟੀਜ਼ ਅਤੇ BP ਦੇ ਮਰੀਜ਼ਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 30, ਭੁੰਨਿਆ ਹੋਇਆ ਲੌਂਗ ਸੁੰਘਣ ਦੇ ਨਾਲ ਸਿਰ ਦਰਦ ਦੇ ਵਿੱਚ ਆਰਾਮ ਮਿਲਦਾ ਹੈ। ਨੰਬਰ 31, ਹਰ ਰੋਜ਼ ਸੌਂਫ ਦੇ ਕੁਝ ਦਾਣੇ ਖਾਣ ਦੇ ਨਾਲ ਸਾਡਾ ਖਾਧਾ ਹੋਇਆ ਭੋਜਨ ਬਹੁਤ ਵਧੀਆ ਤਰੀਕੇ ਦੇ ਨਾਲ ਪਚਦਾ ਹੈ। ਇਸ ਦੇ ਨਾਲ ਕਬਜ਼ ਅਤੇ ਐਸੀਡਿਟੀ ਨਹੀਂ ਹੁੰਦੀ। ਨੰਬਰ 32, ਜੇਕਰ ਕਿਸੇ ਦੇ ਸਰੀਰ ਦੇ ਵਿੱਚ ਖੂਨ ਦੀ ਕਮੀ ਹੈ ਤਾਂ ਉਸਨੂੰ ਪੁੰਗਰੀ ਹੋਈ ਮੂੰਗੀ ਦੀ ਦਾਲ ਖਾਣੀ ਚਾਹੀਦੀ ਹੈ। ਇਸ ਦੇ ਨਾਲ ਉਸ ਦੀ ਖੂਨ ਦੀ ਕਮੀ ਬਹੁਤ ਜਲਦੀ ਰਿਕਵਰ ਹੋ ਜਾਂਦੀ ਹੈ।
ਨੰਬਰ 33, ਲਸਣ ਦੇ ਵਿੱਚ ਜਿਹੜੇ ਕੰਪਾਊਂਡ ਹੁੰਦੇ ਨੇ, ਉਹ ਸਾਨੂੰ ਦਿਲ ਦੀਆਂ ਬਿਮਾਰੀਆਂ ਤੋਂ ਬਚਾਉਂਦੇ ਨੇ। ਨੰਬਰ 34, ਸੰਤਰੇ ਦਾ ਜੂਸ ਪੀਣ ਦੇ ਨਾਲ ਪਿਸ਼ਾਬ ਦਾ ਜਿਹੜਾ ਪੀਲਾਪਨ ਹੈ, ਉਹ ਦੂਰ ਹੁੰਦਾ ਹੈ। ਨੰਬਰ 35, ਕੇਲਾ ਖਾਣ ਦੇ ਨਾਲ ਗੈਸ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 36, ਜਿਨ੍ਹਾਂ ਨੂੰ ਗੈਸ ਅਤੇ ਐਸੀਡਿਟੀ ਦੀ ਪ੍ਰੋਬਲਮ ਹੈ, ਉਹਨਾਂ ਨੂੰ ਕਦੇ ਵੀ ਛੋਲੇ ਨਹੀਂ ਖਾਣੇ ਚਾਹੀਦੇ। ਨੰਬਰ 37, ਸੌਂਫ ਮੂੰਹ ਦੇ ਵਿੱਚੋਂ ਆਉਣ ਵਾਲੀ ਬਦਬੂ ਨੂੰ ਦੂਰ ਕਰਦੀ ਹੈ। ਨੰਬਰ 38, ਗਰਮੀਆਂ ਦੇ ਦਿਨਾਂ ਵਿੱਚ ਬਾਡੀ ਨੂੰ ਹਾਈਡਰੇਟ ਰੱਖਣ ਦੇ ਲਈ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਨਿੰਬੂ ਦਾ ਪਾਣੀ ਪੀਓ। ਨੰਬਰ 39, ਅਨਾਰ ਦਾ ਜੂਸ ਪੀਣ ਦੇ ਨਾਲ ਸਕਿਨ ਹੈਲਦੀ ਅਤੇ ਗਲੋਇੰਗ ਬਣਦੀ ਹੈ। ਨੰਬਰ 40, ਕਲੌਂਜੀ ਦਾ ਤੇਲ ਵਾਲਾਂ ਦੀ ਗਰੋਥ ਨੂੰ ਵਧਾਉਂਦਾ ਹੈ। ਨੰਬਰ 41, ਤਾਜ਼ਾ ਗਰਮ ਜਲੇਬੀਆਂ ਖਾਣ ਦੇ ਨਾਲ ਦਿਮਾਗੀ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 42, ਖੀਰਾ ਪਿਸ਼ਾਬ ਦੀ ਜਲਨ ਨੂੰ ਦੂਰ ਕਰਨ ਦੇ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 43, ਕਰੇਲੇ ਦਾ ਜੂਸ ਪੀਣ ਦੇ ਨਾਲ ਜੇਕਰ ਤੁਹਾਡੇ ਪੇਟ ਦੇ ਵਿੱਚ ਦਰਦ ਹੋ ਰਿਹਾ ਹੋਵੇ, ਉਹ ਠੀਕ ਹੋ ਜਾਂਦਾ ਹੈ। ਨੰਬਰ 44, ਮੂੰਗਫਲੀ ਖਾਣ ਦੇ ਨਾਲ ਕੈਂਸਰ ਦਾ ਖਤਰਾ ਦੂਰ ਹੁੰਦਾ ਹੈ। ਨੰਬਰ 45, ਦਾਲਚੀਨੀ ਚੂਸਣ ਦੇ ਨਾਲ ਪੁਰਾਣੀ ਤੋਂ ਪੁਰਾਣੀ ਖੰਘ ਵੀ ਖਤਮ ਹੋ ਜਾਂਦੀ ਹੈ। ਨੰਬਰ 46, ਅੰਜੀਰ ਖਾਣ ਦੇ ਨਾਲ ਸਰੀਰ ਦਾ ਜਿਹੜਾ ਫਾਲਤੂ ਫੈਟ ਹੁੰਦਾ ਹੈ, ਉਹ ਖਤਮ ਹੋ ਜਾਂਦਾ ਹੈ। ਨੰਬਰ 47, ਜਾਮਣ ਪਿਸ਼ਾਬ ਦੀ ਨਲੀ ਦੇ ਵਿੱਚ ਹੋਣ ਵਾਲੇ ਇਨਫੈਕਸ਼ਨ ਨੂੰ ਖਤਮ ਕਰਦਾ ਹੈ। ਨੰਬਰ 48, ਹਰ ਰੋਜ਼ ਇੱਕ ਕੱਚਾ ਟਮਾਟਰ ਖਾਣ ਦੇ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ 49, ਦਿਨ ਦੇ ਵਿੱਚ ਦੋ ਵਾਰ ਅਦਰਕ ਵਾਲੀ ਚਾਹ ਪੀਣ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਤੁਹਾਡਾ ਕਮਰ ਦਾ ਦਰਦ ਗਾਇਬ ਹੋ ਜਾਵੇਗਾ। ਨੰਬਰ 50, ਕੇਲਾ ਖਾਣ ਦੇ ਨਾਲ ਗਲੇ ਦੀ ਖਰਾਸ਼ ਦੂਰ ਹੁੰਦੀ ਹੈ। ਨੰਬਰ 51, ਤੂਤੀਆਂ ਦਾ ਰਸ ਪੀਣ ਦੇ ਨਾਲ ਵਾਲਾਂ ਦੇ ਵਿੱਚ ਜਿਹੜੀ ਸਫੇਦੀ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ।
ਨੰਬਰ 52, ਕੱਚੇ ਅੰਬ ਖਾਣ ਦੇ ਨਾਲ ਪੇਟ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੂਰ ਹੁੰਦੀਆਂ ਨੇ। ਨੰਬਰ 53, ਬਦਾਮ ਦੇ ਤੇਲ ਦੇ ਨਾਲ ਡਾਰਕ ਸਰਕਲ ਨੂੰ ਖਤਮ ਕੀਤਾ ਜਾ ਸਕਦਾ ਹੈ। ਨੰਬਰ 54, ਖਾਣਾ ਖਾਂਦੇ ਸਮੇਂ ਕੱਚੀ ਹਰੀ ਮਿਰਚ ਨਾਲ ਜੇ ਤੁਸੀਂ ਖਾਓਗੇ, ਇਸ ਦੇ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੁੰਦੇ ਨੇ। ਨੰਬਰ 55, ਦੇਸੀ ਘਿਓ ਖਾਣ ਦੇ ਨਾਲ ਕੈਂਸਰ ਦਾ ਖਤਰਾ ਕਾਫੀ ਹੱਦ ਤੱਕ ਘੱਟ ਜਾਂਦਾ ਹੈ। ਨੰਬਰ 56, ਖਰਬੂਜਾ ਖਾਣ ਵਾਲੇ ਇਨਸਾਨ ਨੂੰ ਹਾਰਟ ਅਟੈਕ ਦਾ ਖਤਰਾ ਘੱਟ ਹੁੰਦਾ ਹੈ। ਨੰਬਰ 57, ਜੇਕਰ ਤੁਹਾਨੂੰ ਉਲਟੀਆਂ ਜਾਂ ਜੀਅ ਕੱਚਾ ਹੋ ਰਿਹਾ ਹੈ ਤਾਂ ਤੁਸੀਂ ਵੱਡੀ ਇਲਾਇਚੀ ਨੂੰ ਚਬਾ ਕੇ ਉਸ ਦੇ ਉੱਪਰ ਦੀ ਪਾਣੀ ਪੀ ਲਓ, ਤੁਹਾਡਾ ਸਾਰਾ ਕੁਝ ਸਿਸਟਮ ਸਹੀ ਹੋ ਜਾਵੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।